ਲਓ ਜੀ ਬਾਈ, ਦੁਬਾਰਾ ਤੋਂ ਫੇਰ ਪੰਜ ਸੌ ਪਚਾਸੀ ਇੱਕ ਮੇਲੇ 'ਚ ਛੱਡ ਕੇ ਦੇਖਣਾ ਹੈ, ਟਰਾਇਲ ਕਰਨਾ ਅੱਜ। ਸੋਲਾਂ ਦੇ ਟਾਇਰ ਪਾਏ ਆ। ਹਾਂ ਜੱਗੇ, ਪਾਣੀ
ਟਾਇਰਾਂ 'ਚ ਹੋਰ ਪਾਣੀ ਨਿਕਲਣਾ ਇੰਨੇ ਚੌੜੇ ਇੰਨੇ।
ਹੋਰ ਪਾਣੀ ਨਿਕਲਣਾ।
ਇੱਧਰਲੇ ਚ ਨਹੀਂ ਕੱਢਣਾ ਆਪਾਂ ਨੇ।
ਕਿਆ ਹਾਲ ਹੈ ਵੀਰੇ?
ਵਧੀਆ ਜੀ ਵਧੀਆ।
ਪਾ ਤੇ ਟਾਇਰ ਫਿਰ ਸੋਲਾਂ ਦੇ ਝੱਟ ਪਹਿਲਾਂ ਦੇਖ ਲੈਣੀ ਹੈ।
ਹਾਂ, ਦੇਖਦੇ ਹੁਣ ਝੱਟ।
ਆ ਦੇਖੋ ਬਾਈ, ਇਹ ਟਾਇਰ ਪਾਏ ਆ ਜੇਕੇ ਦੇ। ਹਲੇ ਵੇਟ ਨਹੀਂ ਹੈਗਾ ਮੂਰੇ, ਵੇਟ ਦੀ ਕਸਰ ਹੈ। ਆ ਲੋ ਜੀ, ਇੱਧਰ ਅੰਕਲ ਨਹੀਂ ਖੜੇ ਆ ਬਾਈ। ਪੰਜ ਸੌ ਪਚਾਸੀ ਇਹ ਨਹੀਂ ਦੱਬਦਾ ਕਹਿੰਦੇ, ਟਰੈਕ ਬਣਾਇਆ ਪਿੰਡੇ। ਹਾਂ, ਕਿਹੜਾ ਅੰਕਲ ਪੈ ਗਿਆ ਫਰਕ ਜੀ। ਟਾਈਮ ਜੇ ਕੇ ਲਾਇਓ ਕਿਸੇ ਦੇ ਫੋਨ 'ਚ। ਗੇਅਰ ਦੇ ਕਿਹੜਾ ਪਹਿਲਾਂ ਪਿੱਛੇ, ਇਹ ਕਿਹੜਾ ਗੇਅਰ ਲਾਉਣਾ? ਟਾਪ ਦੋ ਮੈਂ ਛੱਡਣਾ ਬਾਈ ਹੁਣ ਟਾਈਮ ਲਾ ਕੇ। ਟਾਪ ਲੋ ਮੈਂ ਛੱਡਿਆ ਬਾਈ। ਬਾਈ ਕਾਹਨੂੰ ਕਹਿੰਦੇ ਤੂਫਾਨ ਆ, ਦੇਖੋ। ਹਾਂ ਜਗੇ ਦਬਦਾ ਦਬਦਾ ਨਹੀਂ ਹੈਗਾ ਬਾਈ। ਹਲੇ ਸਾਡਾ ਥੋੜਾ ਟਰੈਕ ਪੁੱਲ ਆ ਇਹ, ਉੱਥੇ ਜਗੇ ਜ਼ਿਆਦਾ ਵਾਇਆ ਹੁੰਦਾ ਏ।
ਉੱਥੇ ਤਾਂ ਜ਼ਿਆਦਾ ਵਾਹ।
ਹਾਂ ਜਗੇ ਦੁਆ ਆਈ ਆ, ਦੁਆ ਆਈ ਲਾਤਾ ਬਾਈ। ਓ ਬਾਈ ਓਏ,
ਤੇ ਤੀਆ ਲਵਾ।
ਓਏ ਮਨੀ ਓਏ, ਦੇਖਾ ਤੀਆ ਚੱਕੂਗਾ ਤੀਆ ਬਾਈ, ਦੁਆ ਆਈ। ਚੱਲ ਤੀਏ ਕਿਹੜੇ ਲਵਾ ਦੇ, ਤੀਆ ਦੇਖਣਾ ਅੰਕਲ। ਓ ਬਾਈ ਓਏ ਓਏ ਤੀਆ, ਓਹੋ ਤੀਆ। ਲਓ ਜੀ ਬਾਈ, ਤੀਆ ਤਾਂ ਨਹੀਂ ਲਾਇਆ, ਕਹਿੰਦੇ ਵੀ ਘੇਰਾ ਘੱਟ ਹੈ, ਸਾਹ ਨਹੀਂ ਹੋਣਾ ਹੈ। ਇੱਕ ਪੈਂਤੀ ਪਰ ਦੋ ਗੇੜੇ, ਵਾਹ ਜੀ ਵਾਹ, ਇੱਕ ਪੈਂਤੀ ਪਰ ਦੋ ਗੇੜੇ ਆ ਗਏ ਬਾਈ। ਮੇਲਾ ਲਾਤਾ ਕਹਿੰਦੇ ਪਿੰਡ 'ਚ ਹੈ ਅੰਕਲ ਜੀ। ਤੀਏ ਦੀ ਲੋੜ ਦੀ ਪੈਣੀ, ਤੀਏ ਦੀ ਲੋੜ ਦੀ ਪੈਣੀ ਬਾਈ।
ਤੀਏ ਦੀ ਲੋੜ ਨਹੀਂ,
ਦੁਬਾਰਾ ਤੋਂ ਫਾਲੇ ਫਿਰ ਮਾਰਨੇ ਇੱਕ ਵਾਰ, ਫੇਰ ਚੈੱਕ ਕਰਨਾ। ਥੋੜਾ ਜਿਹਾ ਅੰਕਲ ਉਹ ਗਰਾਊਂਡ ਜਿਹੜਾ ਦੂਆ ਗਰਾਊਂਡ ਹੁੰਦਾ ਨਾ, ਉਹ ਥੋੜਾ ਜਿਹਾ ਜ਼ਿਆਦਾ ਪਾ ਦਿੰਦੇ ਆ, ਉਹ ਚੀਜ਼ ਦਾ ਫਰਕ ਹੈ।
ਹਾਂ ਯਾਰ ਹੈ ਆਪਣਾ ਟਾਈਮ ਘੱਟ ਨਾ ਬਣਾ।
ਹਾਂ ਚਲੋ ਬਾਕੀ ਟ੍ਰਾਇਲ ਬਾਈ। ਮਨੀ ਜੱਗੇ ਮਤਲਬ ਤੋਰਾ ਬਹੁਤ ਹੋ ਗਿਆ ਸੋਲਾਂ ਟਾਇਰਾਂ ਕਰਕੇ।
ਹਾਂ
ਹਾਂ ਹੁਣ ਸਾਹ ਵੀ ਨਹੀਂ ਤਾਂ ਹੁੰਦਾ।
ਹਾਂ ਸਾਹਮਣੇ ਤਾਂ ਹੋਣਾ ਜਿਹੜੀ ਚੱਲੂਗਾ ਚੌਥੇ ਯਾਰ ਦੂਏ ਚ।
ਹਾਂ
ਪਹਿਲਾ ਕਿਹੜਾ ਚੌਥੇ ਮੈਂ ਫਾਲਤੂ ਗੇਅਰ ਨਹੀਂ ਪਾਉਣੇ, ਦੂਆ ਕਿਹੜਾ ਦੂਏ ਆਈ ਮਾ ਉੱਥੇ ਉੱਥੇ ਫਾਲਤੂ ਗੇਅਰ ਨਹੀਂ ਪਾਉਣੇ, ਪਹਿਲਾਂ ਤਾਂ ਲਾਉਣਾ ਹੀ ਨਹੀਂ।
ਹਾਂ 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 ਟਰਬੋ ਮਾਰ, ਟਰਬੋ ਬੋਲਦੀ ਪੂਰੀ ਫਿਰ ਹੈ।
ਜੇ ਚੌਥੇ ਚ ਦਬਦਾ ਏ ਮਾੜਾ ਮੋਟਾ ਤੀਆ ਤੀਏ ਤੇ ਚੌਥਾ ਚੌਥਾ
ਲਓ ਜੀ ਇੱਧਰ ਪਾਉਣ ਲੱਗ ਗਏ, ਇਹ ਵੀ ਦਬਦਾ, ਇਹ ਵੀ ਟਰਬੋ ਹੈ। ਜੱਗੇ ਸੂਈ ਕਿੰਨੀ ਛੇਤੀ ਚੜਦੀ ਉੱਪਰ? ਹਾਂ ਹਿੱਲੀ ਨਹੀਂ ਸੂਈ ਦਾ ਪੁੱਛੋ। ਆ ਛੋਟੀ ਜੀ ਟਰਬੋ ਆ, ਦੇਖ ਲੈ ਲੈ ਜੱਗੇ ਬੌਸ ਨੇ ਲਾਈ ਛੋਟੀ ਜੀ ਟਰਬੋ ਆ, ਦੇਖੋ ਉਦਾਂ।
ਉਹੀ ਆ ਟਾਇਰ ਤੇ ਬਣਾ ਦੂੰਗਾ।
ਦੁਬਾਰਾ ਤੇ ਛੱਡਿਆ ਬਾਈ ਦੂਈ ਵਾਰ। ਟਾਪ ਲੋ ਆ ਬਾਈ। ਉਹ ਯਾਰ ਖੜਾ ਹੋ ਕੇ ਤੁਰਿਆ ਨਾ, ਬੋਰੀ ਹਿੱਲ ਗਈ।
ਨਹੀਂ ਬਾਈ, ਰਹਿਣ ਦੇ। ਬੰਦੇ ਬਾਈ ਹੋਰ ਵੱਧ ਗਏ, ਹੁਣ ਵੇਟ ਰੱਖਿਆ ਦੋ ਬੋਰੀਆਂ।
ਬਸ ਬਸ ਬਸ, ਗਿਰੂਗੀ ਫਿਰ। ਬਸ ਠੀਕ ਆ, ਇੱਕ ਹੋਰ ਲਿਆ।
ਇਹ ਕਿੰਨੇ ਕਿਲੋ ਹੋਇਆ ਨਾ ਬੋਰੀ ਮਾ ਵਜਨ?
ਪੰਜਾਹ ਕੁ ਦਾ ਹੋਊਗਾ ਮੈਨੂੰ ਕਿਆ ਮਿੱਟੀ ਕੁਆਂਟਲ ਇਹਦੇ ਨਾਲ ਪਾਣੀ ਪਾ ਲਿਆ ਇਹਦੇ ਨਾਲ ਰਾਤ ਨੂੰ ਖੜੀ ਨੂੰ ਪੂਰੇ ਮੋਟਰ ਨਾਲ ਇਹਨੇ ਗਿੱਲੀ ਹੋ ਜਾਣਾ।
ਚਲੋ ਬਾਈ,
ਗੱਡੀ ਪਰ ਵਜਨ ਵੱਧ ਜਾਣਾ।
ਪਹਿਲਵਾਨ ਕੱਲਾ ਚੱਕ ਲੈਂਦਾ ਮੈਦਾਨ 'ਚ।
ਇਹਦੇ ਨਾਲ ਬੜੀ ਹੁੰਦੀ, ਇਹਦੇ ਨਾਲ ਬੜੀ ਹੁੰਦੀ ਆ ਪਹਿਲਵਾਨ ਵਾਲੀ ਬੋਰੀ।
ਉਹ ਦੱਬ ਗਈ। ਬੜੀ ਹੁੰਦੀ ਹੈ, ਨੱਬੇ ਕਿਲੋ ਹੋਊਗਾ।
ਕੁਆਂਟਲ
ਹਾਂਜੀ, ਕੁਆਂਟਲ ਮਿੱਟੀ ਦੇ ਘੱਟ ਹੈ ਕਹਿੰਦਾ। ਹੈਗਾ ਕੁਆਂਟਲ ਹੈਗਾ ਭਾਈ, ਦੱਸਤਾ ਹੁਣ।
ਤਾਂ ਹੀ ਮੈਨੂੰ ਗੱਲ ਨੂੰ ਲਾਇਆ ਬਾਹਰ। ਮੈਂ ਕਹਿੰਦਾ ਕੰਡਾ ਹੀ ਲਈਏ ਭੈਣ ਦਾ ਬੋਰੀ।
ਕੰਡਾ ਕਰੀਏ ਪਹਿਲਾਂ। ਲੈ ਭਾਈ, ਹੁਣ ਵਜਨ ਪੈ ਗਿਆ।
ਉੱਪਰ ਚੜਦਾ ਇਹਦੇ ਪੈਰਾਂ ਨੂੰ ਲੱਗ ਜਾਂਦੀ ਚੌੜੀ ਜਿਹੀ ਕਰ ਇੱਕ ਧਰ ਲਾ ਮੈਂ ਕਹਿੰਦਾ।
ਲਓ ਜੀ, ਤੀਹ ਵਾਰ ਛੱਡਣ ਲੱਗੇ ਆ ਤੀਆ ਡਰਾਈਵਰ ਭਾਈ।
ਯਾ ਡਰਾਈਵਰ
ਉਰੇ ਕਾਬੂ ਨਹੀਂ ਆਉਂਦਾ ਟਰੈਕਟਰ, ਇੱਕ ਵਾਰ ਪਹਿਲਾਂ ਛੱਡਿਆ ਤਾਂ ਬਾਈ ਨੇ। ਠੀਕ ਹੈ, ਕਿਹੜਾ ਕਿਹੜਾ ਚੌਥਾ ਲੋ।
ਚੌਥਾ ਲਓ।
ਹਾਰਦੇ ਨਹੀਂ Jagga boss, Jagga boss ਕਰਾਈ ਵੀ ਇਹਨਾਂ ਨੇ। ਰੇਸ ਚੌੜੀ ਘੱਟ। ਹੁਣ ਮੂਰੇ ਵੇਟ ਜ਼ਿਆਦਾ ਹੋ ਗਿਆ ਲੱਗਦਾ ਜਗੇ, ਵੇਟ ਮੂਰੇ ਜ਼ਿਆਦਾ ਹੋ ਗਿਆ, ਪਿੱਛੇ ਦੇ ਚੱਕਦਾ ਏ। ਹਾਂ ਹਾਂ, ਅੱਛਾ
ਉਹ ਬਵਾ ਦੋ, ਉਹ ਬਵਾ ਦੇ।
ਜੱਗੇ, ਹਾਂ ਤੈ ਦੇਣਾ ਕਿਹੜਾ ਕੋਈ ਕਾ ਦੇਣਾ ਹੈ? ਹਾਂ,
ਬਾਹ ਦੋ, ਬਾਹ ਦੋ।
ਬਾਦੋ ਬਾਦੋ, ਚੱਲ ਜਾ ਹੁਣ। ਤੇਰਾ ਹਾਲ ਬੇਟਾਂ ਦੀ ਕਸਰ ਆ ਬਾਈ ਮੂਰੇ। ਜਿੱਦਣ ਵੇਟ ਪਾਤੇ ਮੂਰੇ ਫੇਰ ਦੇਖੀ ਹੈ।
ਹਾਂ
ਬੇਟਾ ਕਰਕੇ ਹੁਣ ਘੁੰਮਣੇ ਦਾ ਡਰ ਆ ਮੂਰੇ।
ਹਾਂ, ਉਹ ਵੇਟ ਡੇਢ ਕੁਇੰਟਲ ਦਾ ਉਹ ਲੱਗਿਆ ਵਾ, ਦੋ ਬੋਰੀਆਂ ਰੱਖ ਦੇਣੀਆਂ ਵਾਲਾ
ਹਾਂ ਹਾਂ, ਉਹ ਚੱਕਰ ਆ। ਅੱਲਾ ਟਰੈਲੇ ਕਰਿਆ ਬਾਈ।
ਉਦੋਂ ਹੀ ਇੰਨਾ ਪੂਰਾ।
ਲਓ ਜੀ ਬਾਈ, ਜੱਗਾ ਛੱਡ ਕੇ ਦੇਖਣ ਲੱਗਿਆ। ਜੱਗੇ ਨੇ ਪਤਾ ਨਹੀਂ ਬਾਈ ਮੁੰਡੇ ਨੇ ਕਿਹੜਾ ਗੇਰ ਲਾਤਾ।
ਬਾਈ ਕਿੰਨਾ ਆਇਆ? ਇੱਕ ਸਤਾਰਾਂ। ਉਹ ਜੱਗੇ, ਉਹ ਦੂਏ ਟਰੈਕ ਪਰ ਮੰਗਣਾ ਏ।
ਜਿਹੜਾ ਮਰਜ਼ੀ ਗੇਰ ਲਵਾ ਲਾ, ਚਾਚੇ ਤੇ ਦੂਆ ਵੀ ਲਾ, ਬਸ ਐਂ ਚਲਾਉਣਾ
ਹਾਂ ਅੰਕਲ,
ਬਰੀਕ ਚੂੜੀ ਵਾਲੇ ਦੋਏ ਨਵੇਂ ਜੈਕ ਲਾ ਕੇ
ਅੰਕਲ ਪਤਾ ਲੱਗਿਆ? ਫਰਕ ਆ ਭਾਈ। ਹੈਂ?
ਇਹ ਤਾਂ ਜਮੀ ਪਤਾ ਲੱਗਿਆ।
ਹਾਂ
ਬਾ ਉਹੀ ਕਹਿੰਦਾ ਮੈਂ
ਮਨੀ ਠੀਕ ਆ, ਪਾਰ ਹੈ, ਠੀਕ ਆ ਬੰਦਾ ਸੈੱਟ ਹੈ ਕੰਮ।
ਇਹੀ ਚਲਾਉਂਗਾ ਕੱਲ ਨੂੰ। ਆਹ ਕਰਦੇ ਹੁਣ ਖੋਲ ਕੇ।
ਲਓ ਜੀ ਬਾਈ, ਪਹਿਲਾ ਮੇਲਾ ਪੂਰਾ ਤਾਂ ਹੁਣ ਘਟ ਗਿਆ। ਚੱਲ ਜੇ ਕਿਹੜਾ ਗੇਰ ਤਾਂ ਪਹਿਲਾ ਹੀ ਵਾਹ, ਬਾਂਦਰੇ ਸਮਾਈ ਲੈ ਗਿਆ।
ਬੰਦਰੇ ਸਮਝ ਲੈ ਗਿਆ।